ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਸ ਵੀਡੀਓ ਰਾਹੀਂ ਪੰਜਾਬ ਵਿੱਚ ਜੋ ਹੜ੍ਹਾਂ ਕਰਕੇ ਭਾਰੀ ਨੁਕਸਾਨ ਹੋ ਰਿਹਾ ਹੈ, ਉਸ ਤੇ ਡੂੰਘੀ ਝਾਤ ਮਾਰਨ ਜਾ ਰਹੇ ਹਾਂ। ਕੁਝ ਸਵਾਲ ਨੇ, ਉਹਨਾਂ ਦੀ ਵਿਸਥਾਰ ਨਾਲ ਗੱਲਬਾਤ ਕਰਾਂਗੇ। ਸਵਾਲ ਨੇ, ਕੀ ਹੈ ਹੜ੍ਹਾਂ ਦਾ ਪਿਛੋਕੜ ਤੇ ਕੀ ਅਸੀਂ ਇਸ ਆਫਤ ਤੋਂ ਨਿਜਾਤ ਪਾ ਸਕਾਂਗੇ? ਆਓ ਗੱਲ ਕਰਦੇ ਹਾਂ ਵਿਸਥਾਰ ਨਾਲ। ਪੰਜਾਬ ਵਿੱਚ ਹੜ੍ਹ ਹੁਣ ਕੋਈ ਦੁਰਲੱਭ ਆਫਤ ਨਹੀਂ ਰਹੇ। ਇਹ ਹੁਣ ਲਗਾਤਾਰ ਆਉਣ ਵਾਲੇ ਝਟਕੇ ਬਣ ਗਏ ਨੇ, ਜੋ ਜ਼ਮੀਨ ਅਤੇ ਰੋਜ਼ੀ ਰੋਟੀ ਪ੍ਰਣਾਲੀਆਂ ਦੀ ਕਮਜ਼ੋਰੀ ਨੂੰ ਉਜਾਗਰ ਕਰਦੇ ਨੇ। 1988 ਦਾ ਹੜ੍ਹ, ਜਿਸ ਵਿੱਚ 9000 ਤੋਂ ਵੱਧ ਪਿੰਡ ਪਾਣੀ ਵਿੱਚ ਡੁੱਬ ਗਏ ਸਨ, ਨੂੰ ਕਦੇ ਅਸਧਾਰਨ ਮੰਨਿਆ ਜਾਂਦਾ ਸੀ। ਪਰ 1993, 2019, 2023 ਅਤੇ ਹੁਣ 2025 ਵਿੱਚ ਆਏ ਹੜ੍ਹ ਇੱਕ ਪਰੇਸ਼ਾਨ ਕਰਨ ਵਾਲੇ ਪੈਟਰਨ ਨੂੰ ਦਰਸਾਉਂਦੇ ਨੇ। ਹਰ ਆਫਤ ਰੋਜ਼ੀ ਰੋਟੀ ਦੀ ਅਸੁਰੱਖਿਅਤਾ ਨੂੰ ਡੂੰਘਾ ਕਰਦੀ ਹੈ ਅਤੇ ਦਰਸਾਉਂਦੀ ਹੈ ਕਿ ਕਿਵੇਂ ਖੇਤੀਬਾੜੀ ਭਾਈਚਾਰੇ ਜਲਵਾਯੂ ਦੇ ਖਤਰੇ ਦਾ ਵਧੇਰੇ ਸ਼ਿਕਾਰ ਹੋ ਰਹੇ ਨੇ। ਸਮੇਂ ਦੇ ਨਾਲ ਆਰਥਿਕ ਨੁਕਸਾਨ ਦੀ ਰਚਨਾ ਇਸ ਤਬਦੀਲੀ ਦੀ ਇੱਕ ਤਸਵੀਰ ਪੇਸ਼ ਕਰਦੀ ਹੈ। 1980 ਦੇ ਦਹਾਕੇ ਵਿੱਚ ਲਗਭਗ 46% ਨੁਕਸਾਨ ਘਰਾਂ ਦਾ, 20% ਫਸਲਾਂ ਦਾ ਅਤੇ 33% ਜਨਤਕ ਬੁਨਿਆਦੀ ਢਾਂਚੇ ਦਾ ਹੋਇਆ ਹੈ। 1990 ਦੇ ਦਹਾਕੇ ਤੱਕ ਫਸਲਾਂ ਦਾ ਨੁਕਸਾਨ ਲਗਭਗ 47% ਤੱਕ ਵੱਧ ਗਿਆ ਸੀ। 2000 ਦੇ ਦਹਾਕੇ ਵਿੱਚ ਇਹ ਲਗਭਗ 72% ਤੱਕ ਪਹੁੰਚ ਗਿਆ ਸੀ, ਜਦੋਂ ਕਿ ਘਰਾਂ ਦਾ ਨੁਕਸਾਨ 5% ਤੋਂ ਘੱਟ ਹੋ ਗਿਆ ਅਤੇ ਬੁਨਿਆਦੀ ਢਾਂਚੇ ਦਾ ਨੁਕਸਾਨ 23% ਰਿਹਾ। ਇਹ ਰੁਝਾਨ ਜਾਰੀ ਹੈ। 2020 ਅਤੇ 2024 ਦੇ ਵਿਚਕਾਰ ਫਸਲਾਂ ਦਾ ਨੁਕਸਾਨ 77% ਤੋਂ ਵੱਧ, ਘਰਾਂ ਦਾ 15% ਅਤੇ ਬੁਨਿਆਦੀ ਢਾਂਚੇ ਦਾ ਸਿਰਫ਼ 8% ਰਿਹਾ। ਢਾਂਚਾਗਤ ਨੁਕਸਾਨ ਤੋਂ ਰੋਜ਼ੀ ਰੋਟੀ ਦੇ ਨੁਕਸਾਨ ਵੱਲ ਇਹ ਤਬਦੀਲੀ ਇਸ ਗੱਲ ਤੇ ਜ਼ੋਰ ਦਿੰਦੀ ਹੈ ਕਿ ਹੜ੍ਹ ਹੁਣ ਸਿਰਫ਼ ਭੌਤਿਕ ਸੰਪਤੀਆਂ ਨੂੰ ਨੁਕਸਾਨ ਕਰਨ ਦੀ ਬਜਾਏ ਪੇਂਡੂ ਘਰਾਂ ਦੀ ਆਰਥਿਕ ਨੀਂਹ ਨੂੰ ਕਿਵੇਂ ਖੋਰ ਰਹੇ ਨੇ। ਜਨਸੰਖਿਆ ਸੰਬੰਧੀ ਗਿਰਾਵਟ ਪਹਿਲਾਂ ਹੀ ਦਿਖਾਈ ਦੇ ਰਹੀ ਹੈ। 2020 ਤੋਂ 2024 ਤੱਕ ਪੰਜਾਬ ਨੇ ਹੜ੍ਹ ਕਾਰਨ ਬੇਘਰ ਹੋਣ ਦੇ 41,000 ਤੋਂ ਵੱਧ ਮਾਮਲੇ ਦਰਜ ਕੀਤੇ ਨੇ, ਜਿਨ੍ਹਾਂ ਵਿੱਚੋਂ ਲਗਭਗ 90% ਸਿਰਫ਼ 2023 ਵਿੱਚ ਹੋਏ। ਇਹ ਅੰਕੜੇ ਦਰਸਾਉਂਦੇ ਨੇ ਕਿ ਬੇਘਰ ਹੋਣਾ ਹੁਣ ਰਾਹਤ ਕੈਂਪਾਂ ਜਾਂ ਰਿਸ਼ਤੇਦਾਰਾਂ ਦੇ ਸਹਾਰੇ ਨਾਲ ਜੁੜਿਆ ਇੱਕ ਅਸਥਾਈ ਘਟਨਾ ਨਹੀਂ ਹੈ। ਵਾਰ-ਵਾਰ ਆਏ ਝਟਕਿਆਂ ਨਾਲ ਥੋੜ੍ਹੇ ਸਮੇਂ ਦੀ ਸੰਭਾਲ ਸਥਾਈ ਤੌਰ ਤੇ ਥਾਂ ਬਦਲਣ ਵੱਲ ਵਧ ਰਹੀ ਹੈ, ਕਿਉਂਕਿ ਪਰਿਵਾਰਾਂ ਨੂੰ ਇਹ ਅਹਿਸਾਸ ਹੋ ਰਿਹਾ ਹੈ ਕਿ ਵਾਪਸ ਪਰਤਣ ਦਾ ਆਰਥਿਕ ਅਤੇ ਵਾਤਾਵਰਣਕ ਆਧਾਰ ਕਮਜ਼ੋਰ ਹੋ ਗਿਆ ਹੈ। ਖੇਤੀਬਾੜੀ ਦਾ ਢਹਿਣਾ ਘਰਾਂ ਨੂੰ ਹੋਰ ਕਿਤੇ ਸਥਿਰਤਾ ਲੱਭਣ ਲਈ ਮਜਬੂਰ ਕਰ ਰਿਹਾ ਹੈ। ਇਸ ਸੰਦਰਭ ਵਿੱਚ ਪ੍ਰਵਾਸ ਇੱਕ ਅਨੁਕੂਲਨ ਰਣਨੀਤੀ ਬਣ ਜਾਂਦਾ ਹੈ, ਆਮਦਨ ਵਿੱਚ ਵਿਭਿੰਨਤਾ ਲਿਆਉਣ ਅਤੇ ਜਲਵਾਯੂ ਦੇ ਖਤਰੇ ਦਾ ਸਾਹਮਣਾ ਘੱਟ ਕਰਨ ਦਾ ਇੱਕ ਤਰੀਕਾ। ਸ਼ੁਰੂ ਵਿੱਚ ਹੜ੍ਹਾਂ ਕਾਰਨ ਬੇਘਰ ਹੋਏ ਪੇਂਡੂ ਪਰਿਵਾਰ ਦਿਹਾੜੀ ਦੀ ਮਜ਼ਦੂਰੀ ਲਈ ਨੇੜਲੇ ਕਸਬਿਆਂ ਦਾ ਰੁਖ਼ ਕਰਦੇ ਨੇ। ਹਾਲਾਂਕਿ ਪੰਜਾਬ ਦੇ ਕਸਬੇ ਭੀੜ ਭੜੱਕੇ ਵਾਲੇ ਨੇ, ਜਿਨ੍ਹਾਂ ਵਿੱਚ ਅਣਅਧਿਕਾਰਤ ਘਰ, ਤਣਾਅਪੂਰਨ ਨਾਗਰਿਕ ਸੇਵਾਵਾਂ ਅਤੇ ਅਸਥਿਰ ਰੁਜ਼ਗਾਰ ਨੇ।
ਮੰਜ਼ਲਾਂ ਦੀ ਬਜਾਏ ਉਹ ਗਤੀਸ਼ੀਲਤਾ ਦੇ ਇੱਕ ਵਿਸ਼ਾਲ ਭੂਗੋਲ ਵਿੱਚ ਆਵਾਜਾਈ ਦੇ ਸਥਾਨ ਬਣ ਜਾਂਦੇ ਨੇ। ਸੂਬੇ ਨੇ ਇਤਿਹਾਸਕ ਤੌਰ 'ਤੇ ਉੱਤਰ ਪ੍ਰਦੇਸ਼, ਬਿਹਾਰ ਅਤੇ ਹਰਿਆਣਾ ਤੋਂ ਕਾਮਿਆਂ ਨੂੰ ਆਕਰਸ਼ਿਤ ਕੀਤਾ ਹੈ, ਜਿਸ ਵਿੱਚ ਜਨਗਣਨਾ 2011 ਵਿੱਚ ਲਗਭਗ 24 ਲੱਖ ਅੰਤਰਰਾਜੀ ਪ੍ਰਵਾਸੀ ਦਰਜ ਕੀਤੇ ਗਏ ਨੇ। ਪੰਜਾਬ ਵਿੱਚ ਜ਼ਮੀਨ ਜਾਂ ਸਮਾਜਿਕ ਪੂੰਜੀ ਦੀ ਘਾਟ ਕਾਰਨ ਉਹ ਅਕਸਰ ਰਾਹਤ ਤੋਂ ਬਾਹਰ ਰਹਿ ਜਾਂਦੇ ਨੇ ਅਤੇ ਉਹਨਾਂ ਨੂੰ ਘਰ ਵਾਪਸ ਜਾਣ ਲਈ ਮਜਬੂਰ ਕੀਤਾ ਜਾਂਦਾ ਹੈ। ਇਹ ਉਲਟਾ ਪ੍ਰਵਾਸ ਪੰਜਾਬ ਦੀ ਖੇਤੀਬਾੜੀ ਅਤੇ ਉਦਯੋਗਿਕ ਮਜ਼ਦੂਰ ਸਪਲਾਈ ਨੂੰ ਵਿਗਾੜਦਾ ਹੈ ਅਤੇ ਭੇਜਣ ਵਾਲੇ ਰਾਜਾਂ 'ਤੇ ਬੋਝ ਪਾਉਂਦਾ ਹੈ। ਕੌਮਾਂਤਰੀ ਪ੍ਰਵਾਸ ਇੱਕ ਹੋਰ ਸਮੱਸਿਆ ਹੈ। ਪੰਜਾਬ ਵਿੱਚ ਲੰਮੇ ਸਮੇਂ ਤੋਂ ਚੱਲ ਰਿਹਾ ਬਾਹਰ ਦਾ ਰੁਝਾਨ ਪੰਜਾਬ ਨੂੰ ਦਿਨੋ-ਦਿਨ ਕਮਜ਼ੋਰ ਕਰ ਰਿਹਾ ਹੈ। ਕਿਸੇ ਨੂੰ ਵਿਦੇਸ਼ ਭੇਜਣ ਦਾ ਫੈਸਲਾ ਵਧਦੀ ਲੋੜ ਨੂੰ ਦਰਸਾਉਂਦਾ ਹੈ, ਨਾ ਕਿ ਸਿਰਫ਼ ਇੱਛਾ ਨੂੰ। ਵਿਦੇਸ਼ੀ ਪ੍ਰਵਾਸ ਇੱਕ ਜਲਵਾਯੂ ਅਨੁਕੂਲਨ ਰਣਨੀਤੀ ਬਣ ਜਾਂਦਾ ਹੈ। ਫਿਰ ਵੀ ਪੰਜਾਬ ਜਲਵਾਯੂ ਕਾਰਨ ਬੇਘਰ ਹੋਣ ਦੇ ਰਾਸ਼ਟਰੀ ਵਿਸ਼ਲੇਸ਼ਣਾਂ ਤੋਂ ਵੱਡੇ ਪੱਧਰ 'ਤੇ ਗੈਰ-ਹਾਜ਼ਰ ਹੈ, ਜੋ ਕਿ ਤੱਟਵਰਤੀ ਅਤੇ ਪੂਰਬੀ ਰਾਜਾਂ 'ਤੇ ਕੇਂਦਰਿਤ ਹੁੰਦੇ ਨੇ। ਇਹ ਇੱਕ ਗੰਭੀਰ ਭੁੱਲ ਹੈ। ਭਾਰਤ ਦੀ ਖੁਰਾਕ ਸੁਰੱਖਿਅਤਾ ਲਈ ਇੱਕ ਕੇਂਦਰੀ ਰਾਜ ਖੁਦ ਜਲਵਾਯੂ ਪ੍ਰੇਰਿਤ ਬਾਹਰੀ ਪ੍ਰਵਾਸ ਦਾ ਸਥਾਨ ਬਣ ਰਿਹਾ ਹੈ। ਭਾਰਤ ਵਿੱਚ 2024 ਵਿੱਚ ਆਫ਼ਤਾਂ ਕਾਰਨ 5.4 ਮਿਲੀਅਨ ਲੋਕ ਬੇਘਰ ਹੋਏ ਨੇ, ਜੋ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਸਭ ਤੋਂ ਵੱਧ ਨੇ, ਜਿਨ੍ਹਾਂ ਵਿੱਚ ਦੋ ਤਿਹਾਈ ਹੜ੍ਹਾਂ ਕਾਰਨ ਹੋਏ ਨੇ। 2050 ਤੱਕ 45 ਮਿਲੀਅਨ ਤੋਂ ਵੱਧ ਭਾਰਤੀ ਜਲਵਾਯੂ ਆਫ਼ਤਾਂ ਕਾਰਨ ਬੇਘਰ ਹੋ ਸਕਦੇ ਨੇ, ਮੌਜੂਦਾ ਅੰਕੜਿਆਂ ਤੋਂ ਤਿੰਨ ਗੁਣਾ। ਪੰਜਾਬ ਦੇ ਹੜ੍ਹਾਂ ਨੂੰ ਇਸ ਵਿਸ਼ਾਲ ਡੂੰਘੀ ਝਾਤ ਦੇ ਅੰਦਰ ਸਮਝਿਆ ਜਾਣਾ ਚਾਹੀਦਾ ਹੈ। ਕੀ ਬੇਘਰ ਹੋਣ ਨੂੰ ਯੋਜਨਾਬੱਧ ਮੁੜ ਵਸੇਬੇ ਵੱਲ ਨੂੰ ਮੋੜਿਆ ਜਾਵੇਗਾ? ਹੜ੍ਹਾਂ ਨੂੰ ਅਸਥਾਈ ਸੰਕਟ ਮੰਨਣ ਵਾਲੇ ਰਾਹਤ ਕੇਂਦਰ ਪਹੁੰਚ ਨਾਕਾਫ਼ੀ ਨੇ। ਪੰਜਾਬ ਨੂੰ ਇੱਕ ਢਾਂਚਾਗਤ ਪ੍ਰਤੀਕਿਰਿਆ ਦੀ ਲੋੜ ਹੈ: ਹੜ੍ਹ ਰੋਕੂ ਬੁਨਿਆਦੀ ਢਾਂਚਾ ਅਤੇ ਛੋਟੇ ਕਿਸਾਨਾਂ ਲਈ ਫ਼ਸਲ ਬੀਮਾ। ਇਸ ਤੋਂ ਬਿਨਾਂ ਪ੍ਰਵਾਸ ਗਲਿਆਰੇ ਪਿੰਡਾਂ ਤੋਂ ਕਸਬਿਆਂ ਤੱਕ, ਗੁਆਂਢੀ ਰਾਜਾਂ ਤੱਕ ਅਤੇ ਅੰਤ ਵਿੱਚ ਵਿਦੇਸ਼ਾਂ ਤੱਕ ਸਖ਼ਤ ਹੋ ਜਾਣਗੇ। ਪੰਜਾਬ ਦੇ ਹੜ੍ਹ ਦਿਖਾਉਂਦੇ ਨੇ ਕਿ ਜਲਵਾਯੂ ਝਟਕੇ ਸਿਰਫ਼ ਕੁਦਰਤੀ ਆਫ਼ਤਾਂ ਨਹੀਂ ਨੇ, ਉਹ ਸਮਾਜਿਕ ਆਰਥਿਕ ਤਬਦੀਲੀ ਦੇ ਇੰਜਣ ਨੇ। ਉਹ ਖੇਤੀਬਾੜੀ ਰੋਜ਼ੀ-ਰੋਟੀ ਨੂੰ ਖ਼ਤਮ ਕਰ ਰਹੇ ਨੇ, ਮਜ਼ਦੂਰ ਪ੍ਰਵਾਸ ਨੂੰ ਉਲਟਾ ਰਹੇ ਨੇ ਅਤੇ ਵਿਦੇਸ਼ੀ ਗਤੀਸ਼ੀਲਤਾ ਨੂੰ ਤੇਜ਼ ਕਰ ਰਹੇ ਨੇ। ਜੇ ਇਸ ਨੂੰ ਨਾ ਸੰਭਾਲਿਆ ਗਿਆ ਤਾਂ ਬਹੁਤ ਕੁਝ ਤਹਿਸ-ਨਹਿਸ ਹੋ ਜਾਵੇਗਾ। ਇਸ ਅਸਲੀਅਤ ਨੂੰ ਪਛਾਣਨਾ ਸਿਰਫ਼ ਪੰਜਾਬ ਦੀ ਜ਼ਮੀਨ ਨੂੰ ਹੀ ਨਹੀਂ, ਬਲਕਿ ਉਸ 'ਤੇ ਨਿਰਭਰ ਲੋਕਾਂ ਦੀ ਰੱਖਿਆ ਕਰਨ ਵੱਲ ਪਹਿਲਾ ਕਦਮ ਹੈ। ਅਸੀਂ ਫਿਰ ਨਵੇਂ ਵਿਸ਼ੇ ਨਾਲ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਜੁੜੇ ਰਹੋ ਸਾਡੇ YouTube channel ਦੇ ਨਾਲ। ਧੰਨਵਾਦ।